ਗੱਲ ਕਰਾਂਗੇ ਸਿੱਖ ਪੰਥ ਦੇ ਉਹ ਮਹਾਨ ਯੋਧੇ ਬਾਰੇ, ਜਿਨ੍ਹਾਂ ਦੇ ਸਦਕਾ ਹੀ ਅੱਜ ਆਪਣੇ ਕੋਲੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਆ, ਜਿਨ੍ਹਾਂ ਦੀ ਸਦਕਾ ਆਪਾਂ ਆਪਦੀ ਮਰਜ਼ੀ ਨਾਲ ਇਹਨਾਂ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਦੇ ਹਾਂ। ਇਸ ਇਨਸਾਨ ਦਾ ਨਾਂ ਸੀ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ। 1965 ਦੀ ਜੰਗ ਵਿੱਚ ਜਦੋਂ ਪਾਕਿਸਤਾਨ ਨੇ ਇੱਕ ਪਾਸੇ ਗੁਜਰਾਤ ਦੇ ਕੱਛ 'ਚ ਹਮਲਾ ਕੀਤਾ ਸੀ, ਉਸ ਦੇ ਨਾਲ ਨਾਲ ਉਹਨਾਂ ਨੇ ਪੰਜਾਬ ਤੇ ਵੀ ਅਟੈਕ ਕੀਤਾ ਸੀ ਤੇ ਪਾਕਿਸਤਾਨ ਦੀ ਫੌਜ ਖੇਮਕਰਨ ਤੱਕ ਆ ਚੁੱਕੀ ਸੀ। ਤੁਸੀਂ ਫੋਟੋਆਂ ਵਿੱਚ ਵੀ ਦੇਖ ਸਕਦੇ ਹੋ। ਤਾਂ ਜੋ ਭਾਰਤੀ ਫੌਜ ਦੇ ਮੇਨ ਕਮਾਂਡਰ ਸੀਗੇ ਜਨਰਲ ਚੌਧਰੀ, ਉਹਨਾਂ ਨੇ ਹਰਬਖਸ਼ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਅੰਮ੍ਰਿਤਸਰ ਤੋਂ ਪਿੱਛੇ ਆ ਕੇ ਬਿਆਸ ਦਰਿਆ ਤੇ ਆਪਦੀ ਸੈਕੰਡ ਲਾਈਨ ਆਫ ਡਿਫੈਂਸ ਕਾਇਮ ਕਰ ਲਓ, ਅੰਮ੍ਰਿਤਸਰ ਤਾਂ ਆਪਣੇ ਹੱਥੋਂ ਗਿਆ। ਪਰ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਤਾਂ ਸਿੱਖਾਂ ਦੇ ਹੱਥੋਂ ਚਲਿਆ ਗਿਆ, ਹੁਣ ਮੈਂ ਦਰਬਾਰ ਸਾਹਿਬ ਸਿੱਖਾਂ ਦੇ ਹੱਥੋਂ ਨਹੀਂ ਜਾਣ ਦੇਣਾ। 65 ਦੀ ਜੰਗ ਹਾਰਨ ਤੋਂ ਬਾਅਦ ਪਾਕਿਸਤਾਨ ਦੇ ਜੋ ਰਾਸ਼ਟਰਪਤੀ ਜਨਰਲ ਅਯੂਬ ਖਾਨ, ਉਹਨਾਂ ਨੇ ਵੀ ਇਹ ਗੱਲ ਆਖੀ ਕਿ ਜੇਕਰ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਸਾਡੇ ਸਾਹਮਣੇ ਚਟਾਨ ਬਣ ਕੇ ਨਾ ਖੜਦਾ ਤਾਂ ਅਸੀਂ ਪੰਜਾਬ ਛੱਡੋ, ਅਸੀਂ ਦਿੱਲੀ ਤੱਕ ਪਹੁੰਚ ਜਾਣਾ ਸੀ।